ਤਾਂ ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਆਖਿਰਕਾਰ ਕੀ ਕਿਹਾ ਹੈ ਮੌਸਮ ਵਿਗਿਆਨੀਆਂ ਨੇ? ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ G K M media T V ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਬਾਰੇ। ਜੀ ਹਾਂ, ਪੰਜਾਬ ਦੇ ਮੌਸਮ ਦਾ ਮਿਜ਼ਾਜ ਪੂਰੀ ਤਰ੍ਹਾਂ ਨਾਲ ਬਦਲਣ ਵਾਲਾ, ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਨੇ ਇੱਕ ਨਵੀਂ ਭਵਿੱਖਬਾਣੀ ਕਰਤੀ ਹੈ। ਜੀ ਹਾਂ, ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਜਿੱਥੇ ਬੱਦਲਵਾਰੀ ਰਹਿਣ ਦੀ ਸੰਭਾਵਨਾ ਹੈ, ਉੱਥੇ ਇਹਨਾਂ ਦਿਨਾਂ ਤੋਂ ਬਾਅਦ ਮੀਂਹ ਪੈਣ ਦੀ ਸੰਭਾਵਨਾ ਵੀ ਮੌਸਮ ਵਿਗਿਆਨੀਆਂ ਵੱਲੋਂ ਸਾਂਝੀ ਕੀਤੀ ਗਈ ਹੈ। ਤੇ ਗੱਲ ਕਰੀਏ ਤਾਪਮਾਨ ਤਾਂ ਪਿਛਲੇ ਚੌਵੀ ਘੰਟਿਆਂ ਵਿੱਚ ਤਾਪਮਾਨ ਵਿੱਚ ਹਲਕੀ ਗਿਰਾਵਟ ਮਹਿਸੂਸ ਹੋਈ ਹੈ, ਪਰ ਧੁੱਪਾਂ ਚੜ੍ਹਨ ਤੋਂ ਬਾਅਦ ਜੋ ਤਾਪਮਾਨ ਹੈ ਉਹ ਆਮ ਦੇ ਨੇੜੇ ਪਹੁੰਚ ਜਾਏਗਾ ਤੇ ਚੰਡੀਗੜ੍ਹ ਦਾ ਤਾਪਮਾਨ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਜੇ ਬਾਰਿਸ਼ਾਂ ਦੀ ਗੱਲ ਕਰੀਏ ਤਾਂ ਇਸ ਸਾਲ ਛਿਆਨਵੇਂ ਪ੍ਰਤੀਸ਼ਤ ਬਾਰਿਸ਼ਾਂ ਦੀ ਕਮੀ ਆਈ, ਜਿਸ ਦੇ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਹੜ੍ਹਾਂ ਵਿੱਚ ਪਾਣੀ ਨਾ ਹੋਣ ਦੇ ਕਰਕੇ ਜਾਂ ਹੜ੍ਹਾਂ ਵਿੱਚ ਪਾਣੀ ਸੁੱਕਣ ਦੇ ਕਰਕੇ ਸਿੰਚਾਈ ਕਰਨ ਦੇ ਲਈ ਕਿਸਾਨਾਂ ਨੂੰ ਇਸ ਵਿੱਚ ਦਿੱਕਤ ਵੀ ਆ ਸਕਦੀ ਹੈ। ਤੇ ਜੇ ਹੁਣ ਆਪਾਂ ਗੱਲ ਕਰੀਏ ਧੁੱਪਾਂ ਦੀ ਤਾਂ ਬੀਤੇ ਦਿਨ ਚੰਗੀਆਂ ਧੁੱਪਾਂ ਚੜ੍ਹਨ ਦੇ ਕਰਕੇ ਲੋਕਾਂ ਨੂੰ ਹੁਣ ਸਰਦੀ ਤੋਂ ਰਾਹਤ ਮਿਲ ਰਹੀ ਹੈ, ਪਰ ਜੇਕਰ ਬਾਰਿਸ਼ ਦੀ ਸੰਭਾਵਨਾ ਸਾਂਝੀ ਕੀਤੀ ਜਾਂਦੀ ਹੈ ਤਾਂ ਤਾਪਮਾਨ ਵਿੱਚ ਹਲਕੀ ਤੋਂ ਜ਼ਿਆਦਾ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਹੁਣ ਗੱਲ ਕਰਦੇ ਹਾਂ ਤੁਹਾਡੇ ਸ਼ਹਿਰਾਂ ਦੇ ਤਾਪਮਾਨ ਦੀ ਕਿ ਅੱਜ ਜਲੰਧਰ ਦਾ ਤਾਪਮਾਨ ਸੱਤ ਡਿਗਰੀ ਤੋਂ ਲੈ ਕੇ ਸੋਲਾਂ ਡਿਗਰੀ ਵਿਚਕਾਰ ਅੰਕਿਆ ਗਿਆ। ਸਵੇਰੇ ਹਾਲਾਂਕਿ ਹਲਕੇ ਬੱਦਲਵਾਈ ਦੀ ਸੰਭਾਵਨਾ ਸੀ, ਬਾਕੀ ਧੁੱਪ ਨਿਕਲਣ ਦੇ ਕਰਕੇ ਪੂਰਾ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਉਮੀਦ ਸਾਂਝੀ ਕੀਤੀ ਗਈ ਹੈ। ਉੱਧਰ ਹੀ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦਾ ਤਾਪਮਾਨ ਵੀ ਬਾਰਾਂ ਡਿਗਰੀ ਤੋਂ ਲੈ ਕੇ ਇੱਕੀ ਡਿਗਰੀ ਵਿਚਕਾਰ ਅੰਕਿਆ ਗਿਆ। ਦਿਨ ਚੜ੍ਹਦੇ ਤੋਂ ਲੈ ਕੇ ਦਿਨ ਢਲਦੇ ਤੱਕ ਬਿਲਕੁਲ ਮੌਸਮ ਸਾਫ਼ ਤੇ ਬਿਲਕੁਲ ਖੁਸ਼ਕ ਰਹਿਣ ਦੀ ਸੰਭਾਵਨਾ ਮੌਸਮ ਵਿਗਿਆਨੀਆਂ ਵੱਲੋਂ ਸਾਂਝੀ ਕੀਤੀ ਗਈ ਹੈ। ਪਟਿਆਲੇ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਪਟਿਆਲੇ ਦਾ ਤਾਪਮਾਨ ਵਿੱਚ ਵਾਧਾ ਦੇਖਣ ਨੂੰ ਮਿਲਿਆ ਸੀ, ਪਰ ਅੱਜ ਜੋ ਪਟਿਆਲੇ ਦਾ ਤਾਪਮਾਨ ਹੈ ਨੌ ਡਿਗਰੀ ਤੋਂ ਲੈ ਕੇ ਅਠਾਰਾਂ ਡਿਗਰੀ ਵਿਚਕਾਰ ਅੰਕਿਆ ਗਿਆ। ਸਵੇਰੇ ਹਾਲਾਂਕਿ ਹਲਕੀ ਜਿਹੀ ਸੀਤ ਲਹਿਰ ਦੀ ਸੰਭਾਵਨਾ ਸਾਂਝੀ ਕੀਤੀ ਗਈ ਸੀ, ਬਾਕੀ ਧੁੱਪ ਨਿਕਲਣ ਦੇ ਕਰਕੇ ਮੌਸਮ ਪੂਰਾ ਸਾਫ਼ ਤੇ ਖੁਸ਼ਕ ਬਣਿਆ ਰਹੇਗਾ। ਐਸੀਆਂ ਹੋਰ ਖਬਰਾਂ ਨੂੰ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ G K M media ਤੇ ਮੈਂ ਕੱਲ੍ਹ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਮੌਸਮ ਦੀ ਨਵੀਂ ਅਪਡੇਟ ਦੇ ਨਾਲ। ਤਾਂ ਪੰਜਾਬ ਦੇ ਮੌਸਮ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਆਖਿਰਕਾਰ ਕੀ ਕਿਹਾ ਹੈ ਮੌਸਮ ਵਿਗਿਆਨੀਆਂ ਨੇ? ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ G K M media T V ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਬਾਰੇ। ਜੀ ਹਾਂ, ਪੰਜਾਬ ਦੇ ਮੌਸਮ ਦਾ ਮਿਜ਼ਾਜ ਪੂਰੀ ਤਰ੍ਹਾਂ ਨਾਲ ਬਦਲਣ ਵਾਲਾ, ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਨੇ ਇੱਕ ਨਵੀਂ ਭਵਿੱਖਬਾਣੀ ਕਰਤੀ ਹੈ। ਜੀ ਹਾਂ, ਪੰਦਰਾਂ, ਸੋਲਾਂ, ਸਤਾਰਾਂ ਤਰੀਕ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਜਿੱਥੇ ਬੱਦਲਵਾਰੀ ਰਹਿਣ ਦੀ ਸੰਭਾਵਨਾ ਹੈ, ਉੱਥੇ ਇਹਨਾਂ ਦਿਨਾਂ ਤੋਂ ਬਾਅਦ ਮੀਂਹ ਪੈਣ ਦੀ ਸੰਭਾਵਨਾ ਵੀ ਮੌਸਮ ਵਿਗਿਆਨੀਆਂ ਵੱਲੋਂ ਸਾਂਝੀ ਕੀਤੀ ਗਈ ਹੈ। ਤੇ ਗੱਲ ਕਰੀਏ ਤਾਪਮਾਨ ਤਾਂ ਪਿਛਲੇ ਚੌਵੀ ਘੰਟਿਆਂ ਵਿੱਚ ਤਾਪਮਾਨ ਵਿੱਚ ਹਲਕੀ ਗਿਰਾਵਟ ਮਹਿਸੂਸ ਹੋਈ ਹੈ, ਪਰ ਧੁੱਪਾਂ ਚੜ੍ਹਨ ਤੋਂ ਬਾਅਦ ਜੋ ਤਾਪਮਾਨ ਹੈ ਉਹ ਆਮ ਦੇ ਨੇੜੇ ਪਹੁੰਚ ਜਾਏਗਾ ਤੇ ਚੰਡੀਗੜ੍ਹ ਦਾ ਤਾਪਮਾਨ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਜੇ ਬਾਰਿਸ਼ਾਂ ਦੀ ਗੱਲ ਕਰੀਏ ਤਾਂ ਇਸ ਸਾਲ ਛਿਆਨਵੇਂ ਪ੍ਰਤੀਸ਼ਤ ਬਾਰਿਸ਼ਾਂ ਦੀ ਕਮੀ ਆਈ, ਜਿਸ ਦੇ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਹੜ੍ਹਾਂ ਵਿੱਚ ਪਾਣੀ ਨਾ ਹੋਣ ਦੇ ਕਰਕੇ ਜਾਂ ਹੜ੍ਹਾਂ ਵਿੱਚ ਪਾਣੀ ਸੁੱਕਣ ਦੇ ਕਰਕੇ ਸਿੰਚਾਈ ਕਰਨ ਦੇ ਲਈ ਕਿਸਾਨਾਂ ਨੂੰ ਇਸ ਵਿੱਚ ਦਿੱਕਤ ਵੀ ਆ ਸਕਦੀ ਹੈ। ਤੇ ਜੇ ਹੁਣ ਆਪਾਂ ਗੱਲ ਕਰੀਏ ਧੁੱਪਾਂ ਦੀ, ਤਾਂ ਬੀਤੇ ਦਿਨੀ ਚੰਗੀਆਂ ਧੁੱਪਾਂ ਚੜ੍ਹਨ ਦੇ ਕਰਕੇ ਲੋਕਾਂ ਨੂੰ ਹੁਣ ਸਰਦੀ ਤੋਂ ਰਾਹਤ ਮਿਲ ਰਹੀ ਹੈ, ਪਰ ਜੇਕਰ ਬਾਰਿਸ਼ ਦੀ ਸੰਭਾਵਨਾ ਸਾਂਝੀ ਕੀਤੀ ਜਾਂਦੀ ਹੈ ਤਾਂ ਤਾਪਮਾਨ ਵਿੱਚ ਹਲਕੀ ਤੋਂ ਜ਼ਿਆਦਾ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਹੁਣ ਗੱਲ ਕਰਦੇ ਹਾਂ ਤੁਹਾਡੇ ਸ਼ਹਿਰਾਂ ਦੇ ਤਾਪਮਾਨ ਦੀ ਕਿ ਅੱਜ ਜਲੰਧਰ ਦਾ ਤਾਪਮਾਨ ਸੱਤ ਡਿਗਰੀ ਤੋਂ ਲੈ ਕੇ ਸੋਲਾਂ ਡਿਗਰੀ ਵਿਚਕਾਰ ਅੰਕਿਆ ਗਿਆ। ਸਵੇਰੇ ਹਾਲਾਂਕਿ ਹਲਕੇ ਬੱਦਲਵਾਈ ਦੀ ਸੰਭਾਵਨਾ ਸੀ, ਬਾਕੀ ਧੁੱਪ ਨਿਕਲਣ ਦੇ ਕਰਕੇ ਪੂਰਾ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਉਮੀਦ ਸਾਂਝੀ ਕੀਤੀ ਗਈ ਹੈ। ਉੱਧਰ ਹੀ ਚੰਡੀਗੜ੍ਹ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦਾ ਤਾਪਮਾਨ ਵੀ ਬਾਰਾਂ ਡਿਗਰੀ ਤੋਂ ਲੈ ਕੇ ਇੱਕੀ ਡਿਗਰੀ ਵਿਚਕਾਰ ਅੰਕਿਆ ਗਿਆ। ਦਿਨ ਚੜ੍ਹਦੇ ਤੋਂ ਲੈ ਕੇ ਦਿਨ ਢਲਦੇ ਤੱਕ ਬਿਲਕੁਲ ਮੌਸਮ ਸਾਫ਼ ਤੇ ਬਿਲਕੁਲ ਖੁਸ਼ਕ ਰਹਿਣ ਦੀ ਸੰਭਾਵਨਾ ਮੌਸਮ ਵਿਗਿਆਨੀਆਂ ਵੱਲੋਂ ਸਾਂਝੀ ਕੀਤੀ ਗਈ ਹੈ। ਪਟਿਆਲੇ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਪਟਿਆਲੇ ਦਾ ਤਾਪਮਾਨ ਵਿੱਚ ਵਾਧਾ ਦੇਖਣ ਨੂੰ ਮਿਲਿਆ ਸੀ, ਪਰ ਅੱਜ ਜੋ ਪਟਿਆਲੇ ਦਾ ਤਾਪਮਾਨ ਹੈ ਨੌਂ ਡਿਗਰੀ ਤੋਂ ਲੈ ਕੇ ਅਠਾਰਾਂ ਡਿਗਰੀ ਵਿਚਕਾਰ ਅੰਕਿਆ ਗਿਆ। ਸਵੇਰੇ ਹਾਲਾਂਕਿ ਹਲਕੀ ਜਿਹੀ ਸੀਤ ਲਹਿਰ ਦੀ ਸੰਭਾਵਨਾ ਸਾਂਝੀ ਕੀਤੀ ਗਈ ਸੀ, ਬਾਕੀ ਧੁੱਪ ਨਿਕਲਣ ਦੇ ਕਰਕੇ ਮੌਸਮ ਪੂਰਾ ਸਾਫ਼ ਤੇ ਖੁਸ਼ਕ ਬਣਿਆ ਰਹੇਗਾ। ਐਸੀਆਂ ਹੋਰ ਖਬਰਾਂ ਦੇਖਣ ਲਈ ਫੋਲੋ ਕਰੋ ਸਾਡਾ ਚੈਨਲ G K M media ਤੇ ਮੈਂ ਕੱਲ੍ਹ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਮੌਸਮ ਦੀ ਨਵੀਂ ਅਪਡੇਟ ਦੇ ਨਾਲ।